ਸੋਕੀ ਦੇ ਬਾਈ, ਕੀ ਹੋ ਗਿਆ ਸੋਨੂੰ? ਹਾਏ ਬੇ ਰੱਬਾ, ਜੇ ਮਾੜੀ ਜੀ ਕੋਈ ਗੱਲ ਦੱਸਦੇ ਨੇ, ਉਹਦੀ ਬੇਹੋਸ਼ ਹੋ ਜਾਂਦੇ ਨੇ। ਸੋਚਦੀ ਕੀ ਆ ਸੁਨੀਤਾ, ਪਾਣੀ ਲੈ ਕੇ ਆ, ਪਾਣੀ ਦੇ ਸਿੱਟੇ ਮਾਰ। ਹਾਏ ਮੈਂ ਮਰ ਜਾ, ਸੋਕੀ ਦੇ ਬਾਈ ਨੂੰ ਕੀ ਹੋ ਗਿਆ? ਇਹ ਤਾਂ ਜਮੀ ਲੁੱਟਕ ਗਏ। ਸੋਕੀ ਦੇ ਬਾਈ, ਸੁਣਦਾ ਨਹੀਂ ਸੋਨੂੰ?
ਐ ਮੇਰੇ ਸਾਲੇ ਦੀ ਘੱਟੋ ਘੱਟ ਜੇ ਪਾਣੀ ਮਾਰਨਾ ਮਾੜਾ ਮੋਟਾ, ਦੋ ਚਾਰ ਛਿੱਟੇ ਮਾਰ ਦੇ, ਕਿਵੇਂ ਚੂੜੀ ਭਰ ਭਰ ਲੱਗ ਰਹੀ ਹੈ ਨਾ। ਤੈਂ ਮੈਨੂੰ ਨਮਾਣਾ ਉਰੇ।
ਖੜੇ ਹੋ ਜਾ ਪਹਿਲਾਂ ਤਾਂ। ਸੋਕੀ ਦੇ ਬਾਈ, ਜਦ ਵੀ ਤੁਸੀਂ ਬੇਹੋਸ਼ ਹੁੰਦੇ ਹੋ, ਪਾਣੀ ਦੇ ਸੱਟੇ ਮਾਰ ਕੇ ਤੁਸੀਂ ਫੇਰੇ ਖੜੇ ਹੁੰਦੇ ਹੋ, ਊਂ ਤਾਂ ਹੁੰਦੇ ਨਹੀਂ ਹੈਗੇ। ਤਾਂ ਪਾਣੀ ਪੀ ਲਓ।
ਤੂੰ ਕੋਥਲ ਲੈਂਦੀ, ਪਾਣੀ ਪੀ ਲਓ।
ਕੋਥਲ ਨੂੰ ਫਿਰ ਕਹਿ ਦਿੰਦੇ ਤੁਸੀਂ ਮੈਨੂੰ ਕੋਥਲ ਕੋਥਲ ਕੇ ਮਾਰੇਂਗੀ। ਲੈ ਫੜਾ।
ਦੱਸ ਦੇ ਪਾਣੀ ਕਿਵੇਂ ਲੰਘੂਗਾ?
ਹੁਣ ਫਿਰ ਹੁਣ ਮੈਂ ਹੋਰ ਕੀ ਲਿਆਵਾਂ?
ਹਾਂ, ਮੈਂ ਤਾਂ ਕਿਸੇ ਜੱਟ ਨਾਲ ਕਰਾਰ ਕਰੀ ਬੈਠਾ ਸੀ, ਲੱਖ ਰੁਪਿਆ ਦੇਣਾ ਸੀ ਉਹਨੂੰ।
ਫੇਰ?
ਤੈਂ ਚੱਕ ਕੇ ਉਹਨੂੰ ਫੜਾਤਾ। ਉਹਨੂੰ ਤਾਂ ਪਤਾ ਕਿ ਆਪਾਂ ਦੋ ਦੋ ਕਰਕੇ, ਹਜ਼ਾਰ ਹਜ਼ਾਰ ਕਰਕੇ ਬਾਕੀ ਸੌਦਾ ਚੁਕਾ ਦਿੰਦੇ, ਨਾਲੇ ਸੌਦੇ ਚੋਂ ਪੈਸੇ ਬਣਦੇ, ਐ ਪੂਰੇ ਕਰ ਦਿੰਦੇ।
ਕੋਈ ਨਾ, ਅਗਲੇ ਦੀ ਮਿਹਨਤ ਆ, ਪਾਣੀ ਪੀ ਲਓ, ਪੀ ਲਓ, ਪੀ ਲਓ, ਦੋ ਘੁੱਟਾਂ ਪਾਣੀ ਦੇ ਪੀ ਲਓ, ਮਰ ਜਾਓਗੇ।
ਹੁਣ ਪਾਣੀ ਕਿੱਥੇ ਲੰਘਦਾ ਹੈ? ਪਾਣੀ ਕਿੱਥੇ ਲੰਘਦਾ?
ਮਰ ਜਾਓਗੇ ਤੁਸੀਂ, ਫਿਰ ਮੈਂ ਕੀ ਕਰੂੰਗੀ? ਕੱਲੀ ਜਣੀ ਆਈ ਨਹੀਂ ਕਰ।
ਮੈਂ ਨਹੀਂ ਮਰਦਾ, ਤੂੰ ਮਾਰੇਂਗੀ ਇੱਕ ਦਿਨ, ਜੇ ਘਾਟੇ ਵਾਧੇ ਕਰੇਂਗੀ, ਬਿਨਾਂ ਪੁੱਛੇ ਚੱਕ ਕੇ ਪੈਸੇ ਦੇ ਦੇਣੀ ਆ।
ਮੈਨੂੰ ਐ ਦੱਸੋ ਸੋਕੀ ਦਾ ਬਾਈ, ਮੈਂ ਤੁਹਾਨੂੰ ਮਾਰ ਕੇ ਰਾਜੀ ਆ ਭਲਾ? ਇੰਨੀਆਂ ਜਿਹੀਆਂ ਗੱਲਾਂ ਕਾਹਤੋਂ ਕਰਦੇ ਹੁੰਦੇ ਹੋ?
ਫਿਰ ਮਾਰਨ ਚ ਕਸਰ ਛੱਡੀ ਦੀ ਬੰਦੇ ਨੂੰ। ਅੱਜ ਕੱਲ ਕਿਹੜੀ ਜਾਨ ਪ੍ਰਾਨ ਨੇ, ਰੇਹਾਂ ਸਪਰੇਹਾਂ ਦੀ ਕਣਕ ਹੋ ਗਈ, ਇੱਕ ਮਿੰਟ 'ਚ ਜਾਨ ਨਿਕਲ ਜਾਂਦੀ ਹੈ।
ਅਗਲੇ ਦੀ ਮਿਹਨਤ ਦੀ ਕਮਾਈ ਆ, ਜ਼ਰੂਰੀ ਹੈਗਾ।
ਹਲੇ
ਅਗਲੇ ਨੂੰ ਇਕੱਠੇ ਪੈਸੇ ਦੇਣ ਦਾ ਹੱਕ ਬਣਦਾ।
ਹਾਏ ਓਏ ਮੇਰੇ ਰੱਬਾ, ਹਲੇ ਕਿਹੜੀ ਮਿਹਨਤ ਕਰ ਲਈ? ਹਲੇ ਤਾਂ ਇੱਕ ਦਿਨ ਲਾ ਕੇ ਆਇਆ, ਹਲੇ ਕਿਹੜੀ ਮਿਹਨਤ ਕਰ ਲਈ?
ਸਾਲ ਭਰ ਤਾਂ ਲਾਊਗਾ ਆਪਣੇ।
ਫਿਰ
10 ਕਿੱਲੇ ਨੇ ਸੋਕੀ ਦੇ ਬਾਈ, 10 ਕਿੱਲੇ ਹੁੰਦੇ ਹੋਣ।
ਫਿਰ ਕਿੱਲੇ ਤਾਂ 10 ਨੇ, ਸਾਲ 'ਚ ਮਹੀਨੇ ਤਾਂ 12 ਹੁੰਦੇ ਨੇ, ਇੰਨੀ ਆਂਦੇ 365 ਦਿਨ ਹੁੰਦੇ ਨੇ।
ਹੌਲੀ ਹੌਲੀ ਬੋਲੋ ਸੋਕੀ ਦੇ ਬਾਈ, ਗਰਮੀ ਆ, ਫੇਰ ਡਿੱਗ ਜਾਓਗੇ ਫੁੜਕ ਕੇ, ਫੇਰ ਦੱਸ ਕੀ ਕਰੂੰਗੀ ਮੈਂ?
ਹੁਣ ਨਹੀਂ ਦਿਖਦਾ, ਹੁਣ ਤਾਂ ਮੇਰਾ ਖੂਨ ਚੱਲ ਪਿਆ।
ਚੱਲ।
ਹਾਂ ਹਾਂ, ਹੁਣ ਨਹੀਂ ਦਿਖਦਾ।
ਚੱਲ ਇਹ ਤਾਂ ਠੀਕ ਆ।
ਪਰ ਇੱਕ ਗੱਲ ਹੈਗੀ ਸੀ, ਪਤਾ ਕੀ ਹੈ, ਜੇ ਲੱਖ ਰੁਪਿਆ ਉਹੀ ਵਿਆਜ ਤੇ ਦਿੰਦੇ, ਨਾਲੇ ਤਾਂ ਵਿਆਜ ਬਣਦਾ, ਨਾਲੇ ਜੇ ਦੁਕਾਨ ਤੋਂ ਵੱਧ ਤੋਂ ਵੱਧ ਸੌਦਾ ਲੈ ਜਾਂਦੇ, ਉਹਨੂੰ ਕਹਿ ਦਿੰਦੇ ਭਾਈ ਸੌਦੇ ਦੀ ਲੋੜ ਹੈ, ਉਹ ਲੈ ਜਾ, ਪੈਸੇ 4 ਦਿਨਾਂ ਨੂੰ ਦੇਵਾਂਗੇ। ਅਸੀਂ ਟਾਲੇ ਲਾ ਲਾ ਕੇ ਸਾਲ ਪੂਰਾ ਕਰ ਦਿੰਦੇ।
ਜਿਆਦਾ ਚਲਾਕ ਨਹੀਂ ਬਣਦੇ ਸੋਕੀ ਦੇ ਬਾਈ ਤੁਸੀਂ?
ਹੈਂ?
ਜਿਆਦਾ ਚਲਾਕ ਨਹੀਂ ਬਣਦੇ?
ਉਹ ਕੀ ਚਲਾਕ ਘੱਟ ਨੇ, ਨਾਲੇ ਪੈਸੇ ਲੈ ਗਏ, ਨਾਲੇ ਸੌਦਾ ਲੈ ਗਏ।
ਬੋਲਾ ਜਿਹਾ ਹੈਗਾ ਉਹ।
ਗੱਲ ਸੁਣ, ਉਹ ਬੰਦੇ ਜਿਹਨੂੰ ਤਾਂ ਮੈਂ ਭੋਲਾ ਸਮਝਦਾ ਸੀ, ਮਾਲਾ ਇਹ ਤਾਂ ਨਹੁੰ ਦੀ ਖੜਕ ਸਿੰਘ ਹੈ, ਬੰਦਾ ਤਾਂ ਭੋਲਾ ਹੈ। ਉਹ ਤਾਂ ਉਹਦਾ ਵੀ ਭਣੋਈਆ ਲਿਖਿਆ ਉਹਦੇ ਘਰ ਵਾਲੀ ਦਾ।
ਓਏ ਯਾ, ਸੋਕੀ ਦੇ ਬਾਈ, ਉਹਦੇ ਘਰ ਵਾਲਾ ਮਰਿਆ ਹੋਇਆ ਹੈਗਾ? ਮੈਨੂੰ ਤਾਂ ਪਤਾ ਹੀ ਨਹੀਂ ਦੀਗਾ।
ਹਾਏ ਓਏ ਮੇਰਾ ਰੱਬਾ, ਉਹ ਸਮਝਾਉਣ ਦੇ ਤੌਰ ਤੇ ਕਹਿ ਦਿੰਦੇ ਨੇ ਵੀ ਉਹਦਾ ਭਣੋਈਆ ਨਿਕਲਿਆ।
ਮਾਂ ਕਿਤੇ ਉਹਦੇ ਘਰ ਵਾਲਾ ਮਰਿਆ ਹੋਇਆ ਵੀ ਭਣੋਈਏ ਦੇ ਲੜ ਲਾਈ ਹੋਈ ਆ।
ਤੂੰ ਤਾਂ ਐ ਕਹਿੰਦੀ ਆ ਜਿਵੇਂ ਮੈਂ ਪੱਤਰੀ ਦੇਖਦਾ ਹੋਵਾਂ ਵੀ ਪੱਤਰੀ 'ਚ ਦੇਖ ਲਿਆ। ਤੂੰ ਗੱਲ ਸੁਣ, ਹੁਣ ਆਹ ਸਾੜੀ ਬਦਲ ਲੈ, ਰੋਟੀਆਂ ਪਕਾਵੇਂਗੀ ਕਿਤੇ ਇਹਨੂੰ ਨਾ ਫੂਕਦੀ, ਪੂਰੀ 5000 ਦੀ ਲੈ ਤੀ। ਹਾਂ।
ਤੁਹਾਨੂੰ ਤਾਂ 5000 ਦੀ ਸੋਚ ਆ, ਜੇ ਨਾਲ ਮੈਂ ਵੀ ਮੱਚ ਗਈ ਫਿਰ ਕੀ ਕਰੋਗੇ?
ਤੂੰ ਗੱਲ ਸੁਣ, ਆਹ ਸਾੜੀ ਪਾ ਕੇ ਕਹਣਾ ਜਦੋਂ ਅੱਜ ਬਾਹਰ ਗਈ ਹੋਣੀ ਹੈ, ਦੇਖ ਲੈ ਫਿਰ ਕਿਵੇਂ ਦੇਖਦੇ ਨੇ ਲੋਕ।
ਲੋਕ ਨਹੀਂ ਸੋਕੀ ਦੇ ਬਾਈ, ਇੱਕ ਗੱਲ ਹੋਰ ਸੁਣ, ਜਿਹੜਾ ਉਹ ਨਹੀਂ ਹੈਗਾ ਸੀਗਾ, ਮੈਂ ਖੇਤ ਗਈ ਤੀ ਜਦ ਚਾਹ ਲੈ ਕੇ ਤੁਹਾਡੀ, ਉਹਨਾਂ ਦਾ ਤੀਗਾ ਉਹ, ਉਹਨੂੰ ਕੀ
ਉਹਨਾਂ ਦਾ ਮੈਂ ਦੇਖ ਲਿਆ ਸੀ, ਤੇਲੀਆਂ ਦਾ ਸੀ।
ਤੇਲੀਆਂ ਦਾ।
ਹਾਂ।
ਉਹਦਾ ਨਾਮ ਲੀਲਾ ਤੀ, ਲੀਲਾ।
ਹੈਂ?
ਲੀਲਾ ਤੇਲੀ ਤੀਗਾ। ਉਹ ਨਾ ਪਤਾ ਕੀ ਕਰਦਾ ਤੀਗਾ, ਮੇਰੇ ਕਣੀ ਦੇਖੀ ਐਂ ਜੇ ਕਰਕੇ ਹੱਸਦਾ ਤੀ, ਨਾਲੇ ਤਾਂ ਐਂ ਮੁੱਛਾਂ ਜਿਹੀਆਂ ਕਰ ਕਰ ਹੱਸਦਾ ਤੀਗਾ ਮੇਰੇ ਕਣੀ, ਨਾਲੇ ਕਹਿੰਦਾ ਫਰੈਂਡ ਬਣੀ ਜਾਂਦੀ ਆ ਸੁਨੀਤਾ ਅੱਜ ਤਾਂ ਤੂੰ।
ਅੱਛਾ, ਮਖੌਲ ਕਰਦਾ ਸੀ?
ਹਾਂ।
ਮੈਨੂੰ ਤਾਂ ਲੱਗਦਾ ਮੈਨੂੰ ਹੁਣੇ ਉਹਦੇ ਘਰੇ ਜਾਣਾ ਪਊਗਾ, ਉਹਨੂੰ ਤਾਂ ਦੇ ਕੇ ਆਵਾਂ ਦੱਖੂ ਦਾਣਾ।
ਚੱਲ ਕਾਹਨੂੰ।
ਹੈਂ?
ਮੇਰੇ ਪਿਓ ਦਾ ਸਾਲਾ, ਪਿਓ ਦਾ ਸਾਲਾ ਫਿਰ ਤਾਂ ਰਿਸ਼ਤੇਦਾਰ ਬਣ ਗਿਆ।
ਨਾ ਬਣਾ ਲੈ ਪਿਓ ਦਾ ਸਾਲਾ, ਰਿਸ਼ਤੇਦਾਰ ਬਣ ਗਿਆ ਕਿ ਨਹੀਂ?
ਰਿਸ਼ਤੇਦਾਰ ਨਹੀਂ ਬਣਾਉਂਦੇ।
ਇੱਕ ਪਾਸੇ ਤਾਂ ਉਹਨੂੰ ਤੂੰ ਅਗਲੇ ਨੂੰ ਉਹ ਕਹਿਣ ਲੱਗ ਰਹੀ ਹੈ, ਦੂਜੇ ਪਾਸੇ ਰਿਸ਼ਤੇਦਾਰ ਬਣਾਉਣ ਲੱਗ ਰਹੀ ਹੈ।
ਹਰਾਮੀ ਤੀ ਉਹ ਤਾਂ, ਹਰਾਮੀ।
ਹੈਂ?
ਹਰਾਮੀ ਤੀਗਾ ਉਹ ਵੀ।
ਕਿਉਂ ਛੇੜਖਾਨੀ ਕਰਤੀ ਤੀ?
ਉਹ ਐਂ ਹੱਸਦਾ ਦੇਖੀ, ਉਹ ਦੇਖੀ ਕਰਦਾ ਤੀ, ਐਂ ਕਰਕੇ ਮੂੰਹ ਹੱਸਦਾ ਤੀਗਾ ਮੇਰੇ ਕਣੀ। ਹੋਰ ਮੁੱਛਾਂ
ਫਿਰ ਤੂੰ ਤਾਂ ਚੌੜੀ ਹੋ ਗਈ ਹੋਣੀ।
ਚੌੜੀ ਕਾਹਨੂੰ ਹੋ ਗਈ, ਮੈਂ ਤਾਂ ਗਾਲਾਂ ਦਿੱਤੀਆਂ।
ਹੈਂ? ਫਿਰ ਜਦੋਂ ਗੱਲ ਸੁਣ, ਜਦੋਂ ਖੇਤਾਂ 'ਚ ਵੀ ਐ ਟੌਰ ਕੱਢ ਕੱਢ ਜਾਵੇਂਗੀ, ਲੋਕ ਤਾਂ ਦੇਖਣਗੇ।
ਮੈਂ ਕਿਹਾ ਸੜਿਆ ਹੋਇਆ। ਫਿਰ ਸੂਟ ਪਾ ਲਿਆ ਕਰ।
ਹੈਂ? ਉਹ ਛੂਟ ਪਾ ਲਿਆ ਕਰ, ਇਹ ਤਾਂ ਪਤਾ ਕੀ ਹੈ, ਜਦੋਂ ਕੋਈ ਫੰਕਸ਼ਨ ਫੁੰਕਸ਼ਨ ਹੋਵੇ ਹੈ, ਉਦੋਂ ਟੌਰ ਕੱਢ ਕੇ ਜਾਂਦੇ ਹੁੰਦੇ ਨੇ, ਉਦੋਂ ਲਾ ਲੈਂਦੇ ਨੇ ਸਾਰੀ।
ਸੂਟ ਪਾ ਲਿਆ ਕਰ। ਹਾਂ। ਫਿਰ ਸੂਟ ਦਵਾ ਲਿਓ ਮੈਨੂੰ, ਸੂਟ ਦਵਾ ਲਿਓ ਦੋ ਚਾਰ ਗਰਮੀ ਵਾਲੇ।
ਨਾਲੇ ਪਤਾ ਕੀ ਹੈ, ਇਹ ਤਾਂ ਪਹਿਲਾਂ ਹੁੰਦਾ ਸੀ, ਹੁਣ ਅੱਜ ਕੱਲ ਤੇ ਰਿਵਾਜ ਚ ਕਿਹੜਾ ਰਹਿ ਗਿਆ, ਕੌਣ ਲਾਉਂਦਾ ਸਾੜੀ ਹੁਣ ਤਾਂ।
ਮੇਰੀ ਗੱਲ ਤਾਂ ਸੁਣੋ।
ਹਾਂ।
ਤੁਸੀਂ ਮੈਨੂੰ ਸੂਟ ਦਵਾ ਲਿਓ ਮੋਨਕ ਤੋਂ।
ਆਏ ਓਏ ਮੇਰੇ ਰੱਬਾ, ਕਹਿ ਕੇ ਸਿਆਪਾ ਛੇੜ ਲਿਆ।
ਹੈਂ?
ਉਹ 5000 10 ਨੂੰ ਖੂਹ ਪੱਟੂ ਨਾ, ਸਾੜੀ ਜ਼ਿਆਦੇ ਸੋਹਣੀ ਲੱਗਦੀ ਆ ਊਂ ਤਾਂ।
ਮੈਂ ਸੋਕੀ ਦੇ ਬਾਈ ਸੂਟ ਦਵਾ ਲਿਆ।
ਹਾਂ। ਹਾਂ।
ਦੇਖੀ ਕਿਵੇਂ ਲੱਗਦੇ ਨੇ ਚਿੱਟੇ ਸੋਕੀ ਦੇ ਬਾਈ, ਐ ਲੱਗਦਾ ਹੈਗਾ ਜਿਵੇਂ ਕਣੀਆਂ ਪੈਂਦੀਆਂ।
ਹੈ ਮੇਰੇ ਸਾਲੇ ਦੀ ਹੈ।
ਤੁਸੀਂ ਤੁਸੀਂ ਕਰੀਏ।
ਇੱਕ ਤਾਂ ਉੱਤੋਂ ਗੱਲ ਸੁਣ, ਜੇ ਛਿੱਟੇ ਮਾਰਨੇ ਵੀ ਹੋਣ, ਐ ਮਾੜਾ ਜਿਹਾ ਉਂਗਲਾਂ ਭਿਓ, ਐ ਇੱਕ ਅੱਧਾ ਛਿੱਟਾ ਮਾਰ ਦੋ। ਤੂੰ ਤਾਂ ਬੋਲਿਆ ਮੰਗੂ ਐ ਮਾਰੀ ਚੂਲੀ ਭਰ ਕੇ, ਜਿਵੇਂ ਤਾਂ ਮੈਨੂੰ ਉਰੀ ਨਮਾਣਾ ਹੋਵੇ।
ਸੋਕੀ ਦੇ ਬਾਈ, ਦੋ ਕੁ ਛਿੱਟੇ ਜਿਹੇ ਹੋਰ ਮਾਰੇ, ਮੂੰਹ ਤਾਂ ਐਂ ਲੱਗਦਾ ਜਿਵੇਂ ਮੀਂਹ ਪੈਂਦਾ ਹੁੰਦਾ ਹੈਗਾ।
ਹਾਂ, ਬਸ ਮੈਂ ਤਾਂ ਆਹੀ ਕੰਮ ਕਰਨ ਜੋਗਾ ਰਹਿ ਗਿਆ ਹੈ, ਉਰੇ ਤੇਰੇ ਮੈਂ ਛਿੱਟੇ ਮਾਰੀ ਜਾਇਆ ਕਰੂੰਗਾ ਹੈ। ਐ ਕੀ ਪੈਸਾ ਛੱਤ ਤੋਂ ਡਿੱਗੂਗਾ? ਜੇ ਕੰਮ ਕਰਾਂਗੇ, ਦੋ ਪੈਸੇ ਕਮਾਵਾਂਗੇ, ਦੁਕਾਨ ਖੋਲਾਂਗੇ ਤਾਂ ਕੰਮ ਚੱਲੂਗਾ।
ਚੰਗਾ।
ਹਾਂ।
ਜੀਰੀ ਲਾ ਲਓ ਹੁਣ ਤੁਸੀਂ, ਮੈਂ ਤਾਂ ਕੁਛ ਨਹੀਂ ਕਹਿੰਦੀ, ਜੀਰੀ ਲਾ ਲਓ, ਮੈਂ ਨਹੀਂ ਜਾਂਦੀ ਪਰ ਖੇਤ।
ਹੈਂ? ਹੈ ਮੇਰੇ ਛਾਦੀ ਜੀਰੀ ਲਾਉਣ ਨੂੰ ਮੈਂ ਬਈਆਂ ਹੈ, ਤੂੰ ਐ ਕਹਿ ਵੀ ਜੀਰੀ ਲਵਾ ਲੋ।
ਲਵਾ ਲਓ ਸੋਕੀ ਦਾ ਬਾਈ, ਇੱਕੋ ਗੱਲ ਆ ਗਈ।
ਹਾਂ।
ਚੱਲ ਚੰਗਾ ਠੀਕ ਆ, ਉਹੀ ਬੋਲੀ ਜਾਂਦੇ, ਜੇ ਕੰਮ ਕਰੋ, ਨਹਾ ਲਓ, ਨਹਾ ਲਓ।
ਹਾਂ।
ਜਾ।
ਆਹ ਕਸਰ ਰਹਿੰਦੀ ਵੀ ਜੀਰੀ ਲਾ ਲੋ ਵੀ ਤੂੰ ਕਹਿ ਲਵਾ ਲੈ।
ਕੋਈ ਕੋਨੇ ਕਰਿਆ ਆਪਨੇ ਸੋਕੀ ਦੇ ਬਾਈ ਹੈ, ਦੇਖ ਲੈ ਹੁੜਕ ਕੇ ਡਿੱਗ ਗਏ ਤੀ। ਇਕੱਲੇ ਪੈਸੇ ਪੈਸੇ ਨਾਲੇ ਪਿਆਰ ਹੈਗਾ ਹੈ, ਹੋਰ ਕਿਹੜਾ ਪਿਆਰ ਆ? ਮੇਰੇ ਨਾਲ ਤਾਂ ਪਿਆਰ ਹੀ ਨਹੀਂ। ਐ ਨਹੀਂ ਸੋਚਿਆ ਹੈਗਾ, ਸੋਚ ਪਹਿਲਾਂ, ਡਿੱਗਣ ਤੋਂ ਪਹਿਲਾਂ ਸੋਚ ਤਾਂ ਲੈਣ ਵੀ ਨਾ ਜਾਣੀਏ ਮੈਂ ਮਰ ਗਿਆ। ਹਾਏ, ਤੂੰ ਕਾਹਨੂੰ ਕਹਿੰਦੀ ਆ ਮਰ ਗਿਆ ਹੈ? ਵੀ ਦੱਸ ਮੈਂ ਇਕੱਲੀ ਕੀ ਕਰੂੰਗੀ, ਕਿਹਦੇ ਸਹਾਰੇ ਦਿਨ ਕੱਟੂੰਗੀ? ਨਾ ਸੋਕੀ ਦੇ ਬਾਈ, ਮਾੜਾ ਨਹੀਂ ਬੋਲਿਆ ਕਰਦੀ। ਲੈ ਰੋਟੀ ਬਣਾ ਲਾ ਪਹਿਲਾਂ ਜਾ ਕੇ।
ਤੇ ਰੁੜ ਜਾਣਿਆ ਵੇ, ਰੁੜ ਜਾਣਿਆ, ਉੱਠ ਖੜ। ਹੈਲੋ।
ਹਾਂ।
ਬੇੜੀ ਬੈਠੀ ਵਾਲਾ ਕਿਵੇਂ ਖਰਾਟੇ ਲੱਗ ਰਿਹਾ ਮਾਰਨ, ਖੜਾ ਹੋ ਜਾ ਤਾਂ।
ਕੀ ਲੜ ਗਿਆ ਤੇਰੇ ਕਾਲਾ ਨਾਗ ਆ?
ਮੇਰੇ ਕੋਲ ਤੇਰੇ ਲੜੇ ਕੌਡੀਆਂ ਵਾਲਾ। ਮੈਂ ਕਹੀ ਜਾਂਦੀ ਆ ਉੱਠ ਖੜ, ਉੱਠ ਖੜ। ਬੇੜੀ ਬੈਠੀ ਵਾਲਾ ਕਿਵੇਂ ਪਿਆ ਗਾ ਆਰਾਮ ਨਾਲ ਬੇਫਿਕਰਾ ਹੋਇਆ।
ਆਏ।
ਮੈਂ ਉਹਨਾਂ ਦੇ ਕੰਮ ਤੇ ਨਹੀਂ ਜਾਣਾ ਹੈਗਾ ਲਾਲੇ ਦੇ।
ਕੌਣ ਲਾਲਾ?
ਮੈਂ ਮਰ ਜਾ।
ਅੱਛਾ, ਹਾਂ।
ਤੇਰਾ ਬਾਈ ਜੇ ਬੇੜਾ, ਲੱਖ ਰੁਪਿਆ ਅਗਲੇ ਤੋਂ ਊਂ ਲੈ ਲਿਆ, ਠੀਕ ਆ, ਸੌਦਾ ਊਂ ਲਿਆ ਕੇ ਡੇਗ ਲਿਆ ਸਾਲ ਦਾ। ਮੈਂ ਮਰਨੇ, ਕੰਮ ਤੇ ਕੌਣ ਜਾਊ ਉਹਨਾਂ ਦੇ ਹੁਣ? ਆਏ ਉੱਠਦਾ ਗਾ 10 ਵਜੇ, ਜੇ ਮੈਂ ਡਿਊਟੀ ਤੇ ਜਾਣਾ ਹੁੰਦਾ, ਸਰਕਾਰੀ ਨੌਕਰੀ ਲੱਗੀ ਹੋਵੇ ਤੇਰੀ, ਪਲੇਕ ਦੇ ਜਾਣਾ।
ਇਹ ਨਹੀਂ ਹਟਦੀ ਓਏ ਬੁੜਬੁੜ ਕਰਨ ਨੂੰ ਮੈਨੂੰ।
ਕੀ ਭੌਂਕਦਾ?
ਮੇਰੇ ਸਾਲੇ ਦੀ ਕਾਲਾ ਨਾਗ ਆ। ਮੈਨੂੰ ਐ ਲੱਗਦਾ ਮੈਨੂੰ ਉੱਠ ਕੇ ਜਾਣਾ ਪਊਗਾ।
ਵੇ ਕੰਮ ਤੇ ਜਾਏਗਾ ਕਿ ਨਾ ਮੈਂ ਵਗ ਜਾਏ, ਦੱਸ ਦੇ ਮੈਨੂੰ।
ਮੈਂ ਥੱਪੜ ਮਾਰੂ ਮੇਰੇ ਸਾਲੇ ਦੀ ਚਾਕਲੇ ਵਰਗੇ ਮੂੰਹ ਵਾਲੀ। ਕੰਮ ਤੇ ਵਗ ਜੂ ਕੰਮ ਤੇ, ਉੱਥੇ ਤੈਨੂੰ ਛੇੜੀ ਜਾਣਗੇ।
ਫਿਰ ਤੂੰ ਤਾਂ ਜਾਂਦਾ ਨਹੀਂ ਹੈਗਾ, ਅਗਲਾ ਘਰੇ ਗੇੜੇ ਮਾਰੂ, ਫੇਰ ਕਿਹੜਾ ਨਾ ਛੇੜੂ।
ਸੋਹਣੀ ਬਾਹਲੀ ਆ ਤੂੰ ਮੇਰੇ ਸਾਲੇ ਦੀ ਕਾਲੋ ਜੀ, ਕਿੱਤੇ ਮੱਤੇ ਲੱਗ ਗਈ ਫਿਰ। ਹਾਏ ਸੁਨੀਤਾ, ਸੁਨੀਤਾ।
ਕੀ ਭੌਂਕਦਾ?
ਆ।
ਕੀ ਭੌਂਕਦਾ?
ਇਹ ਕਾਲੂ ਭੌਂਕਦਾ ਆ ਗੇੜਿਆ ਕਿ ਮੈਂ ਖੜ ਕੇ ਨਹੀਂ।
ਮੈਨੂੰ ਤਾਂ ਪਤਾ ਨਹੀਂ, ਜੋ ਉੱਠ ਕੇ ਦੇਖ ਲੈ ਭਾਈ, ਆਈ ਨਹੀਂ ਪਤਾ ਉਹ ਤੁਰਿਆ ਹੁੰਦਾ ਹੋਵੇ ਉਧਰ ਲਾ ਲਾ, ਦੁਪਹਿਰਾ ਤਾਂ ਕਰਤਾ ਤੈਂ।
ਉਹ ਆਪ
ਬੰਦੇ ਨੇ ਟਾਈਮ ਨਾਲ ਜਾਣਾ ਹੁੰਦਾ ਕੰਮ ਤੇ।
ਉਹ ਆਪ ਭੈਣ ਦਾ ਯਾਰ ਧੋਤੀ ਚੱਕ ਜਾ ਮੇਰੇ ਸਾਲੇ ਦਾ, ਲਾ ਕੇ ਕੁੜਤੀ ਤੇ ਬਟਨ ਕਸਰੀਤਾ ਤੜਕੇ ਦੇ ਦਿੰਦੀ ਉਹਨੂੰ ਸੜੀ ਜੀ ਧੋਤੀ ਨਾ ਪੂਰੀ 1.5 ਫੁੱਟ ਜਿਹੀ, ਮੇਰੇ ਸਾਲੇ ਦਾ ਐ ਤੁਰਦਾ ਟਕ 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 ਟਕ।
ਲੈ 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 ਲੈ, ਦੇਖ ਦੇਖ ਡਰਾਮੇ ਕਰਦਾ ਕਿਵੇਂ। ਬੇ ਕੋਈ ਹੈਗੀ ਆ ਤੈਨੂੰ ਸੋਚ ਫਿਕਰ ਹੈ ਕੋਈ?
ਮੇਰੀ ਗੱਲ ਸੁਣ ਲਈ, ਜੱਟ ਤੂੰ ਵਗ ਜੇ ਲਾਲੇ ਲਵੇ।
ਮਾ ਲਾਪੜਾ ਮਰ ਕਾ ਕੇ।
ਮੈਂ ਨਹੀਂ ਕਹਿੰਦਾ, ਨਹੀਂ ਮੈਂ ਐ ਕਹਿੰਦਾ ਉਹਨੂੰ ਕਹਦੇ ਕਹਦੇ ਉਹ ਤਾਂ ਕਹਦੇ ਟੱਠੀਆਂ ਲੱਗ ਰਹੀਆਂ ਨੇ।
ਹਾਂ। ਹੂੰ।
ਹੈਂ?
ਸੜਵੇ ਹਾਣ ਚੱਲ ਬੇ।
ਸੱਚੀ ਨਹੀਂ ਲੱਗ ਰਹੀਆਂ, ਮੈਂ ਤਾਂ ਤੈਨੂੰ ਕਹਿਣਾ।
ਮਾਮਾ ਚੱਲ ਦਿੱਤਾ ਤੇਰੀ ਕਰ ਤੂੰ।
ਜਾਨਾ ਮੇਰੇ ਸਾਲੇ ਦੀ ਕਾਲੀ ਮੈਂਸ ਜੀ, ਜੀ ਕਰਦਾ ਤਾਂ ਗਊਸ਼ਾਲਾ ਛੱਡਿਆ ਵਾ। ਹਾਏ ਜੇ ਮੇਰਾ ਸਰੀਤਾ ਵਰਗੀ ਦਾ ਵਿਆਹ ਹੋ ਜਾਂਦਾ ਨਾ, ਪਰ ਕਿੱਥੇ ਤਾਂ ਲਾਲੇ ਦੀ ਕਿਸਮਤ ਪਈ ਤੀ ਕਾਲੀ ਮੈਂਸ ਬੂਰੀ ਮੇਰੇ ਸਾਲੇ ਬਾਬਾ। ਇਹ ਨਾ ਸੋਟੀ ਸਾਟੀ ਮਾਰੇ ਮਨਾ ਲੰਘ ਵੜ। ਆਏ ਇਹ ਤੇਰਾ ਬਾਜੇ ਬੇੜਾ ਤੇਰਾ ਬਾਈਤੱਲਾ।
ਵਗ ਜਾ।
ਜੈ ਵੱਡੀ ਦਾ ਗੁੱਸਾ ਤਾਂ ਐ ਚੜਦਾ ਵੀ ਆਹ ਧਰਤੀ ਨਾਲੋਂ ਜ਼ਿਆਦਾ ਝਾੜੂ ਐਸੇ ਤੇ ਹੀ ਫੇਰਦਾ, ਮਰਨੇ ਤੇ ਤਪਾ ਰੱਖੀ ਹੈਗੀ ਇਹਨੇ। ਹਾਂ ਲਾਲਾ।
ਕਿੱਥੇ ਹੈ ਭਈ? ਕੰਮ ਤੇ ਨਹੀਂ ਆਇਆ ਹੈਗਾ? ਟਾਈਮ ਦੇਖ ਲੈ, 10:30 ਵੱਜ ਰਹੇ ਨੇ।
ਬੇ ਲਾਲਾ, ਮੈਨੂੰ ਵੀ ਪਤਾ, ਮੈਂ ਤਾਂ ਆਪ ਤਪੀ ਪਈ ਆਂ, ਗਾਲਾਂ ਤਾਂ ਦੇਣ ਲੱਗ ਰਹੀ ਆਂ। ਤੜਕੇ ਦੇ ਠਾਤਾ 15 ਵਾਰੀ। ਐਡੀ ਨਾ ਉਹ ਤੇਰੇ ਵਾਲੇ ਪੈਸੇ ਤੇ 500 ਦੀ ਐਡੀ ਬੋਤਲ ਲਿਆ ਅੰਗਰੇਜ਼ੀ ਦੀ, ਮੂਤ ਦੀ, ਪੁੱਛ ਨਾ, ਪੀ ਕੇ ਰਾਤ ਡੱਕਰਿਆ ਰਿਹਾ।
ਨਾ ਭਾਈ, ਫਿਰ ਵਿਆਜ ਤੇ ਚੱਕਦੇ ਫਿਰੀ ਜਾਂਦੇ ਹੋ, ਜੇ ਪਹਿਲੀ ਸਾਂਭ ਲਓ ਨਾ। ਗੱਲ ਸੁਣੋ, ਉਹਨੂੰ ਪਤਾ ਨਹੀਂ ਹੈਗਾ ਵੀ ਪੂਰਾ ਸਾਲ ਟਪਾਣਾ ਹੈ। ਅੱਜ ਕੱਲ ਕਿੰਨੀ ਮਹਿੰਗਾਈ ਹੋ ਰਹੀ ਹੈ, ਜੇ ਐ 500 ਦੀ ਰੋਜ਼ ਪੀਊਗਾ, ਫਿਰ ਗਿਣ ਲੈ 365 ਦਿਨ ਹੁੰਦੇ ਨੇ ਵੀ ਕਿੰਨਾ ਕੁ ਕੁਛ ਬਚੂ।
ਲਾਲਾ, ਉਹ ਤਾਂ ਮੈਨੂੰ ਵੀ ਪਤਾ, ਮੈਂ ਵੀ ਆਹੀ ਮੱਥਾ ਮਾਰਦੀ ਸੀ। ਮੈਂ ਤਾਂ ਆਪ ਕੱਲ ਨਾਲੀ ਚੋਂ ਚੱਕ ਕੇ ਲਿਆਈ ਆ ਮਰ ਜਾਣੇ ਨੂੰ।
ਫੇਰ ਗੱਲ ਸੁਣ ਭਾਈ, ਜੇ ਐਂ ਦਾਰੂ ਪੀ ਕੇ ਡਿੱਗ ਗਿਆ, ਕੱਲ ਨੂੰ ਸੱਟ ਫੇਟ ਖਾ ਲਈ, ਮੇਰੇ ਤਾਂ ਉਹ ਕੰਮ ਕਰੀ ਖੜੇ, ਮੇਰੇ ਤਾਂ ਲਵਾਈ ਖੜੇ ਜੀਰੀ।
ਹੁਣ ਇਹ ਤਾਂ ਮੈਂ ਤਾਂ ਲਾਲਾ ਦੇ ਕੁਛ ਨਹੀਂ ਕਰ ਸਕਦੀ ਹੈਗੀ ਤੀਵੀਂ ਮਾਨੀ। ਮੈਂ ਤਾਂ ਬਥੇਰਾ ਕਹਿਤਾ ਉਹਨੂੰ ਵੀ ਭਾਈ ਉੱਠ ਕੇ ਮਰ ਜਾ, ਵਗ ਜਾ।
<laughs> ਨਾ ਭਾਈ, ਉਹਦੇ ਤਾਂ ਤੂੰ ਕਹਿੰਦੀ ਸੀ ਇਹਦੇ ਜਿੰਨਾ ਕੋਈ ਕੰਮ ਹੀ ਨਹੀਂ ਕਰਦਾ।
ਦਾਰੂ ਪੀਣੀ ਪੀ ਕੇ ਥੱਕ ਗਿਆ।
ਓ ਖੜਕ ਸਿੰਘ, ਖੜਕ ਸਿੰਘ, ਉਰੇ ਆ। ਨਾ ਤੈਨੂੰ ਐਡਾ ਵੱਡਾ 6 ਫੁੱਟ ਦਾ ਛੋਡੇ ਵਿਹੜੇ 'ਚ ਖੜੇ ਲਾਲਾ ਨਹੀਂ ਦਿਖਦਾ?
ਲਾਲਾ, ਗੱਪ ਤਾਂ ਨਾ ਮਾਰ, 6 ਫੁੱਟ ਦਾ ਤੂੰ ਹੈ ਨਹੀਂ।
ਹੈ?
ਮੇਰੇ ਸਾਲੇ ਦਾ 1.5 ਫੁੱਟ ਦਾ
ਉਹ ਕਹਿਣ 'ਚ ਗੱਲ ਆ ਜਾਂਦੀ ਆ, ਹੁਣ ਤੁਹਾਨੂੰ ਫੀਤਾ ਲਾ ਕੇ ਦਿਖਾਵਾਂ।
ਲਾਲਾ, ਤੇਰੇ ਜਿੱਡਾ ਕਿ ਮੈਂ ਗੁੱਲੀ ਡੰਡਾ ਖੇਡਦਾ ਹੁੰਦਾ ਨਾ, ਤੇਰੇ ਜਿੱਡਾ ਮੈਂ ਡੰਡਾ ਰੱਖਦਾ ਹੁੰਦਾ ਸੀਗਾ। ਗੱਬ ਇਹੋ ਜਿਹੀ ਮਾਰਦਾ ਸੀ ਨਾ, ਲਾਲੇ ਤੋਂ ਤੁਹਾਡੇ ਘਰ ਦੇ ਉੱਪਰ ਦੀ ਜਾਂਦੀ ਸੀ।
ਬੇ ਚੱਲ ਚੰਗਾ, ਪਕਾਈ ਨਾ ਮਾਰ।
ਗੱਲ ਸੁਣ, ਮੈਂ ਜਾਣਦਾ ਤੇਰੀਆਂ ਗੱਬਾਂ ਨੂੰ, ਹੈ ਨਾ? ਤੂੰ ਐਂ ਦੱਸ, ਤੂੰ ਸੀਰ ਕਰਿਆ ਕਿ ਡੀਸੀ ਲੱਗਿਆ?
ਇਹ ਡੀਸੀ ਲੱਗਿਆ ਮੇਰੇ ਹਿਸਾਬ ਨਾਲ ਤਾਂ ਲਾਲਾ।
ਡੀਸੀ। ਹਾਂ, ਸੀਰ ਕਰਿਆ ਲਾਲਾ, ਸੀਰ ਕਰਿਆ ਯਾਰ।
ਫਿਰ ਤੈਨੂੰ ਪਤਾ ਨਹੀਂ ਹੈਗਾ ਵੀ ਸੀਰ ਕਰਿਆ, 7 ਵਜੇ ਕੰਮ ਤੇ ਆਣਾ ਪਊਗਾ। ਟਾਈਮ ਦੇਖ ਲੈ, 10:30 ਵੱਜ ਰਹੇ ਨੇ, ਪਹਿਲੇ ਦਿਨ ਹੀ ਲੇਟ।
ਆਪਣਾ ਟਾਈਮ ਪੀਸ ਤਾਂ ਨਹੀਂ ਖੜ ਗਿਆ ਨਹੀਂ?
ਬੋਲ ਹੁਣ, ਠਾਉਣ ਲੱਗ ਰਹੀ ਆ ਕਿਹੜੇ ਵੇਲਿਆਂ ਦੀ ਮੈਂ। ਮੈਂ ਕਿਉਂ ਚੁੱਪ ਕਰਾਂ, ਕਿਉਂ?
ਉਰਾ ਮੂੰਹ ਕਰ, ਉਰਾ ਮੂੰਹ ਕਰ।
ਹਾਂ।
ਟਾਈਮ ਪੀਸ ਤਾਂ ਕਾਹਨੂੰ ਖੜਿਆ ਹੈ? ਦਾਰੂ ਪੀ ਕੇ ਤੇਰਾ ਸਰੀਰ ਖੜ ਗਿਆ ਹੋਣਾ ਜਦ ਇਹਨੇ ਦੱਸਿਆ ਮੈਨੂੰ ਪੂਰੀ ਬੋਤਲ ਡੱਫ ਗਿਆ। ਜਿਹੜਾ ਬੰਦਾ ਪੂਰੀ ਬੋਤਲ ਪੀ ਲੇ, ਉੱਤੋਂ ਅੰਗਰੇਜ਼ੀ ਦੀ, ਉਹ ਤੜਕੇ ਨੂੰ ਕਿਵੇਂ ਉੱਠ ਖੜੂਗਾ?
ਲਾਲਾ, ਮੇਰੀ ਗੱਲ ਸੁਣ ਯਾਰ, ਤੂੰ ਖੇਤ ਗਿਆ ਹਾਲੇ ਤੱਕ?
ਹੈਂ?
ਖੇਤ ਵਗ ਗਿਆ ਤੂੰ?
ਐਦੂੰ ਪਹਿਲਾਂ ਮੈਂ ਦੁਕਾਨ ਤੇ ਜਾਵਾਂ ਕਿ ਖੇਤ ਜਾਵਾਂ? ਪਹਿਲਾਂ ਦੁਕਾਨ ਖੋਲ ਕੇ, ਧੂਪ ਬੱਤੀ ਕਰਕੇ, ਦੋ ਚਾਰ ਨੂੰ ਨਗਦ ਸੌਦਾ ਦੇ ਕੇ, ਬੋਹਣੀ ਕਰਕੇ ਫੇਰ ਆਇਆ ਤੇਰੇ ਲਵੇ।
ਨਗਦ ਨੂੰ ਤਾਂ ਕਹਿੰਦਾ ਭੈਣ ਦੀ ਸਰ ਦਾ ਤੈਨੂੰ ਤਾਂ ਹੱਲ ਲੈ ਕੇ ਜਾਣ ਤੇ ਲੈ।
ਕੀ ਕਹਿਣਾ?
ਆਪਾਂ ਕੁਛ ਨਹੀਂ, ਮੈਂ ਤਾਂ ਇਹ ਕਹਿੰਦਾ ਸੀਗਾ, ਕੱਲ ਮੈਂ ਲਾ ਕੇ ਨਾ ਅੱਲ ਵਰਗੀ ਬੋਤਲ ਚ ਦੋ ਪੈਗ ਖੇਤ ਵਗ ਗਿਆ ਸੀਗਾ।
ਅੱਛਾ।
ਤੂੰ ਖੇਤ ਜਾ ਕੇ ਤਾਂ ਦੇਖ, ਮੇਰੇ ਛਾਲੀਆਂ ਵੱਟਾਂ ਕਰਤੀਆਂ ਲਾਲ ਸੁਨੀਤਾ ਵਰਗੀਆਂ।
ਓਏ ਗੱਲ ਸੁਣ, ਤੂੰ ਵੱਟਾਂ ਕਿਹੜੀਆਂ ਲਾਲ ਕਰੀਆਂ, ਊਈਂ ਤਾਂ ਨਹੀਂ ਕੋਈ ਛਾਂਦੀ ਵੱਟ ਵੱਢੇ ਆ, ਹੋਰ ਕਿਸੇ ਨਾਲ ਵਢਵਾ ਕੇ ਮਾਰ ਦੇ।
ਤੂੰ ਤਾਂ ਖੇਤ ਤਾਂ ਜਾ, ਜੱਟ ਦੇ।
ਕੋਈ ਪਤਾ ਨਹੀਂ ਕੀ ਕੁਛ ਕਰਦੇ।
ਇਹਨੂੰ ਖੇਤ ਤਾਂ ਜਾਣ ਦੇ, ਜੱਟ ਦੇਖੀ ਦੀ ਪੱਠੇ ਪੱਠੂ ਪੁੱਟੂ।
ਤੂੰ ਐਂ ਦੱਸ, ਉਹਦੇ ਕੰਨ 'ਚ ਕੀ ਖੁਸਰ ਪੁਸਰ ਕਰੀ ਜਾਂਦਾ, ਮੈਨੂੰ ਵੀ ਦੱਸ।
ਆਪ ਆਏ ਕਹਿੰਦਾ ਸੀ ਲਾਲਾ ਵੀ ਮੈਂ ਜਾਨਾ, ਚੱਲ ਕੋਈ ਨਹੀਂ ਜਾਨਾ।
ਗੱਲ ਸੁਣ ਲੈ, 10 ਮਿੰਟਾਂ 'ਚ ਖੇਤ ਪਹੁੰਚ ਜਾ।
10 ਮਿੰਟਾਂ ਨੂੰ ਮੈਂ
ਹਾਂ, ਤੇ ਜਾਂਦਾ ਜਾਂਦਾ ਇੱਕ ਐਂ ਕਰੀਂ।
ਹਾਂ।
ਉਹ ਕਰਤਾਰੇ ਜੱਟ ਨੂੰ ਕਹਿ ਦੀਂ ਜਾਂਦਾ ਜਾਂਦਾ।
ਹਾਂ।
ਵੀ ਭਾਈ ਗੱਲ ਸੁਣ।
ਹਾਂ।
ਬਾਣ ਤਾਂ ਤੈਂ ਵਧੀਆ ਬਾਹਤਾ।
ਹਾਂ।
ਪਰ ਆ ਕਣੀਆਂ ਜਿਹੀਆਂ ਪੈ ਗਈਆਂ, ਜੰਮ ਰਿਹਾ, ਆਲੇ ਦੁਆਲੇ ਵੱਟਾਂ ਤੇ ਵੀ ਮਿੱਟੀ ਲਾਣੀ ਆ, ਵੀ ਹਲਾਂ ਦਾ ਗੇੜਾ ਦੇ ਆਈਂ। ਅਸੀਂ ਕੱਲ੍ਹ ਨੂੰ ਪਾਣੀ ਛੱਡਾਂਗੇ।
ਉਹੀ ਹਲਾਂ ਪਿੱਛੇ ਪਾ ਕੇ ਤੈਨੂੰ ਵੱਢੂ ਟੱਪ ਦੇ ਕੇ।
ਉਹ ਗੱਲ ਤਾਂ ਸੁਣ ਲੈ ਮੇਰੀ।
ਹਾਂ, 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 ਲਾਲਾ।
ਉਧਰ ਮੂੰਹ ਕਰ ਲੈਂਦਾ ਹੈ। ਗੱਲ ਤੇਰੇ ਨਾਲ ਮੈਂ ਕਰ ਰਿਹਾ, ਉਹਦੇ ਕੰਨ 'ਚ ਕੀ ਬੋਲਦਾ ਹੈ?
ਉਹ ਮੇਰੇ ਘਰ ਵਾਲੀ ਆ।
ਹੈਂ।
ਓਹ, ਉਹਨੂੰ ਵੀ ਪਤਾ।
ਨਾ ਮੇਰੇ ਸਾਲਿਆ, ਤੇਰੇ ਘਰ ਵਾਲੀ ਹੈ, ਫਿਰ ਤੂੰ ਗੱਲ ਸੁਣ, ਤਾਂ ਮੇਰੇ ਸਾਹਮਣੇ ਜੱਫੀਆਂ ਪਾਵੇਂਗਾ, ਹੈਂ? ਸ਼ਰਮ ਸ਼ੁਰਮ ਹੈ ਮਾੜੀ ਮੋਟੀ ਤੈਨੂੰ?
ਓਏ ਲਾਲਾ ਚੰਗਾ ਯਾਰ, ਤੂੰ ਗੱਲ ਦੱਸ ਦੇ।
ਮੈਨੂੰ
ਗੱਲ ਕੀ ਦੱਸਾਂ?
ਹਾਂ।
ਜੱਟ ਨੂੰ ਸੁਨੇਹਾ ਲਾ ਦੀਂ ਵੀ ਆਲੇ ਦੁਆਲੇ ਹਲਾਂ ਦਾ ਗੇੜਾ ਦੇ ਦੇ, ਅਸੀਂ ਵੱਟਾਂ ਤੇ ਮਿੱਟੀ ਲਾਣੀ ਹੈ, ਕੱਲ੍ਹ ਨੂੰ ਪਾਣੀ ਛੱਡਾਂਗੇ। ਹੋਰ ਦੱਸਾਂ ਕੇਰਾਂ?
ਨਾ, ਬਸ ਮੈਂ ਸਮਝ ਗਿਆ।
ਜੇ ਐਂ ਦੋ ਤੋਂ ਤਿੰਨ ਤਿੰਨ ਵਾਰੀ ਪੁੱਛਣ ਲੱਗ ਗਿਆ, ਤੂੰ ਮੇਰਾ ਦਿਮਾਗ ਹਿਲਾ ਦੇਗਾ।
ਲਾਲਾ।
ਵੀ ਕਿ ਜੱਟ ਨੂੰ ਕਹਿ ਦੇ ਵੀ ਜੱਟ ਆਪਣੇ ਆਪਦੇ ਖੇਤ 'ਚ ਪਾਣੀ ਲਾ ਲੇ, ਆਪਦੀ ਵੱਟਾਂ ਵਸਾ ਲੇ, ਹੈਂ?
ਤੇਰਾ ਦਿਮਾਗ ਤਾਂ ਨਹੀਂ ਹਿੱਲ ਰਿਹਾ, ਮੈਂ ਤੈਨੂੰ ਕੀ ਕਰਾਂ? ਉਹਨੂੰ ਐਂ ਕਹਿ ਦੀਂ ਬਿੱਲੇ ਰਾਮ ਨੇ ਕਿਹਾ ਵੀ ਬਾਣ ਤਾਂ ਤੈਂ ਵਧੀਆ ਬਾਹਤਾ।
ਹਾਂ। ਹਾਂ।
ਆ ਜਿਹੜੀਆਂ ਚਾਰ ਕੁ ਕਣੀਆਂ ਪਈਆਂ, ਉਹਦੇ ਨਾਲ ਬਾਣ ਜੰਮ ਗਿਆ ਸੀ, ਵੱਟਾਂ ਤੇ ਮਿੱਟੀ ਲਾਣੀ ਆ, ਹਲਾਂ ਦਾ ਆਲੇ ਦੁਆਲੇ ਗੇੜਾ ਦੇ ਦੇ।
ਠੀਕ ਆ, ਸਮਝ ਗਿਆ ਹੁਣ ਮੈਂ ਲਾਲਾ।
ਸਮਝ ਗਿਆ?
ਹਾਂ, ਹਾਂ, ਸਮਝ ਗਿਆ।
ਓਹ ਲਾਲਾ, ਮੈਂ ਕਹਿੰਦੀ ਸੀਗੀ, ਤੁਹਾਡੇ ਵਾਲੀ ਮੋਟਰ ਤੇ ਲੀੜੇ ਨਾ ਧੋ ਲਿਆਵਾਂ?
ਆਏ ਓਏ ਮੇਰਾ ਰੱਬਾ, ਗੱਲ ਸੁਣ ਭਾਈ, ਗੱਲ ਸੁਣੋ, ਉੱਥੇ ਤਾਂ ਕੀ ਕਰਦਾ ਹੈ, ਬਥੇਰਾ ਪਾਣੀ ਹੈ, ਧੋ ਲਈਂ, ਮੈਂ ਤਾਂ ਕਾਹਨੂੰ ਜਵਾਬ ਦਿੰਦਾ, ਪਰ ਇੱਕ ਗੱਲ ਹੈਗੀ ਐ।
ਹਾਂ, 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 ਬੋਲ। ਮੈਨੂੰ ਗਲਤ ਜਿਹਾ ਲੱਗਦਾ।
ਓਏ ਇਹਨੂੰ ਕਿਵੇਂ ਪਿੱਛੇ ਜੇ ਲੁਕੋਈ ਜਾਂਦਾ ਹੈ?
ਨਾ, ਉਹ ਤਾਂ ਖੁਰਕ ਕਰ ਰਹੀ ਤੂੰ।
ਹਾਂ, ਹੈਂ, ਇਹ ਕੀ ਕੋਈ ਗੁੜ ਦੀ ਡਲੀ ਹੈ, ਮੂੰਹ ਚ ਪਾ ਲੂੰਗਾ। ਨਾਲੇ ਗੱਲ ਸੁਣ, ਬਿੱਲਾ ਤਾਂ ਰਾਮ ਤਾਂ ਇਹੋ ਜਿਹਾ ਊਂ ਨਹੀਂ, ਪੂਰੀ 25 ਪਿੰਡਾਂ ਚ ਇੱਜ਼ਤ ਹੈ ਬਿੱਲੇ ਰਾਮ ਦੀ। ਹਾਂ, ਗੱਲਾਂ ਮਾਰਦਾ ਹੈ।
ਬੁਲਾਈ ਇੱਜ਼ਤ ਆ ਦੱਸ।
ਹਾਂ।
ਤੈਨੂੰ ਪਤਾ ਹੀ ਨਹੀਂ, ਪਿੰਡ ਚ ਸਲਾਮ ਕਰਦੇ ਆ ਬਿੱਲੇ ਰਾਮ ਨੂੰ।
ਲੈ ਚੱਲ ਤੂੰ ਐਂ ਕਰ।
ਆਹੋ।
ਹੁਣ ਉੱਧਰ ਜਾਈਂ ਜੱਟ ਕਨੀ ਯਾਦ ਕਰਕੇ।
ਠੀਕ ਆ ਲਾਲਾ।
ਸਮਝ ਗਿਆ ਕੀ ਕਹੇਗਾ?
ਵੀ ਆਪਣਾ ਤੂੰ ਮੈਂ ਆਪੇ ਕਹਿ ਦੂੰ ਯਾਰ ਸਾਰਾ ਕੁਛ ਉਹਨੂੰ।
ਐਂ ਸਾਰਾ ਕੁਛ ਕਿਵੇਂ ਕਹਿ ਦੇਗਾ? ਜਿਹੜੀ ਗੱਲ ਮੈਂ ਕਹੀ ਆ ਉਹੀ ਕਹੀਂ।
ਉਹੀ ਕਹਿ ਦੂੰਗਾ, ਹਾਂ।
ਗੱਲਾਂ ਮਾਰਦਾ, ਚੰਗਾ ਫਿਰ।
ਚੰਗਾ।
ਹਾਂ।
ਚਾਹ ਤਾਂ ਨਹੀਂ ਪੀਂਦਾ, ਬਣਾਈ ਨਹੀਂ ਵੈਸੇ ਅਸੀਂ ਹਲੇ।
ਆਹੋ।
ਓਏ ਨਾਲੇ ਤਾਂ ਤੂੰ ਪੁੱਛੀ ਜਾਂਦਾ, ਨਾਲੇ ਜਵਾਬ ਦੇਈ ਜਾਂਦਾ।
ਮੈਂ ਪੀਂਦਾ ਤਾਂ ਨਹੀਂ।
ਓਏ ਤੂੰ ਪਿਆਣ ਵਾਲੇ ਲੱਛਣ ਕਿੱਥੇ ਨੇ ਤੇਰੇ?
ਚਾਹ ਛੱਡ।
ਤੂੰ ਟਾਈਮ ਤੇ ਵਗ ਜਾ, ਗੱਲ ਸੁਣ, ਪੂਰੀ ਚਾਹ ਦੇ ਬਹਾਨੇ ਨਾਲ ਅੱਧਾ ਘੰਟਾ ਹੋਰ ਬੈਠਾ ਰਵੇਂਗਾ। ਵਗ ਜਾ, ਹਾਂ।
ਗੱਲ ਸੁਣ ਲੈ।
ਸੁਨੇਹਾ ਲਾ ਦੀਂ।
ਕਿਹੜੇ 40 ਪਿੰਡ, ਕੱਲ੍ਹ ਮੇਰੇ ਚੱਲਦਾ ਕਰਤਾਰੇ ਨੇ ਕੁੱਟਿਆ, ਅੱਜ ਉਹ ਜੱਟ ਨੂੰ ਕਹੂੰਗਾ, ਦੇਖ ਕੱਲ੍ਹ ਮੈਂ ਉਹਦੀਆਂ ਸਾਰੀਆਂ ਵੱਟਾਂ ਉਸੇ ਦੀਆਂ ਵੱਢਿਆ ਆ। ਅੱਜ ਗੱਲ ਤਾਂ ਸੁਣ ਲੈ ਮੇਰੇ ਸਾਲੇ ਦੀ, ਬਿੱਲਾ ਰਾਮ ਕਹਿੰਦਾ ਵੀ ਮੈਂ ਤਕੜਾ, ਬਿੱਲੇ ਰਾਮ ਦੀ ਜੇ ਪਿੱਠ ਪਿੱਠ ਨਾ ਕਟਾਈ, ਮੈਨੂੰ ਵੀ ਤੂੰ ਖੜਕ ਸਿੰਘ ਨਾ ਕਹੀਂ, ਮੈਂ ਤਾਂ ਖੜਕਿਆ ਖੜਕਣ ਲਾ ਦਿੰਦਾ। ਅੱਜ ਲਾਲੇ ਨੂੰ ਖੜਕਾਵਾਂਗੇ। ਗੱਲ ਸੁਣ ਲੈ ਮੇਰੀ, ਉਹਦੀਆਂ ਮੈਂ ਸਾਰੀਆਂ ਵੱਟਾਂ ਵੱਢਿਆ ਆ, ਅੱਜ ਜਾ ਕੇ ਕਹੂੰਗਾ ਵੀ ਲਾਲੇ ਨੇ ਦੇਖ ਧੱਕੇ ਨਾਲ ਮੈਥੋਂ ਵੱਟਾਂ ਵਢਾਈਆਂ, ਮੈਂ ਤਾਂ ਗਰੀਬ ਬੰਦਾ ਬਾਈ।
ਵੇ, 50,000 ਰਹਿੰਦਾ ਹਜੇ ਤੇਰਾ, ਬੇੜਾ ਬਹਿ ਜੇ ਤੇਰਾ, ਦੇਣਾ ਨਹੀਂ ਤੇਰਾ ਪਤੰਦਰ ਨੇ।
ਨਹੀਂ, ਉਹ ਤਾਂ ਮੈਂ ਆਪੇ ਲੈ ਲੂੰ, ਭੈਣ ਦੇ ਯਾਰ ਦੀ ਗੱਲ ਤਾਂ ਸੁਣ ਲੈ ਮੇਰੀ। ਹਾਂ। ਲਾਲੇ ਨੂੰ ਤਾਂ ਕੀ ਆ, ਲਾਲੇ ਨੂੰ ਤਾਂ 2 ਮਿੰਟਾਂ ਚ ਪਿੱਛੇ ਲਾ ਲੂੰ ਮੈਂ। ਤੂੰ ਦੇਖਦਾ ਜਾ ਹੁਣ ਖੜਕ ਸਿੰਘ ਲਾਲੇ ਨੂੰ ਖੜਕਾਉਂਦਾ। ਤੂੰ ਐ ਕਰ, ਤੂੰ ਨਾ ਕੈੜੀ ਜਿਹੀ ਚਾਹ ਬਣਾ, ਮੈਂ ਆਇਆ ਫਿਰ ਖੜਕਾ ਕੇ।
ਚੱਲ ਚੰਗਾ। ਚੰਗਾ, ਵਗ ਜਾ।
ਹਾਂ।
ਮਰ ਜਾਣਾ ਦੇਖ ਪਲੇਕ ਦੇ ਜਾਣਾ, ਨਵੀਂ ਸਿਆਪੇ ਛੇੜਦਾ। ਅਗਲੇ ਨੇ ਜਿਹੜੇ ਪੈਸੇ ਹੈਗੇ ਆ ਉਹ ਦੇਣੇ ਨਹੀਂ, ਫੇਰ ਇਹ ਪਿੱਟੂਗਾ। ਹੁਣ ਤਾਂ ਇਹ ਡਰਾਮੇ ਕਰਨ ਲੱਗ ਰਿਹਾ। ਚੱਲ ਕੋਈ ਨਾ, ਮੈਂ ਤਾਂ ਮਨਾ ਬੋਕਰ ਮਾਰ ਲਾ, ਇਹਦੇ ਮਗਰ ਲੱਗ ਕੇ ਕੰਮ ਵੀ ਰੱਖ ਲੇਗੀ, ਧੁੱਪ ਚੜੀ ਜਾਂਦੀ ਆ ਉੱਤੋਂ।